ਵੱਧ ਗਈ ਠੰਡ ਤੇ ਘਟ ਗਏ ਰੇਟ। ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਧਾਰੀਵਾਲ ਐਨ ਆਰ ਆਈ ਕਲੈਕਸ਼ਨ ਤੇ ਵੱਡਾ ਧਮਾਕਾ। ਐਨ ਆਰ ਆਈ ਕਲੈਕਸ਼ਨ ਤੁਹਾਡੇ ਵਾਸਤੇ ਲੈ ਕੇ ਆਏ ਨੇ ਬਹੁਤ ਹੀ ਸਸਤੇ ਗਰਮ ਕੱਪੜੇ। ਪਤਾ ਨੋਟ ਕਰੋ, N R I collection, Batala road, Dhariwal, ਜਿੱਥੇ ਤੁਹਾਨੂੰ ਹਰ ਸਾਈਜ਼ ਦੇ ਕੱਪੜੇ L X, double X L, triple X L, ladies ਅਤੇ ਜੈਂਟਸ ਕੱਪੜੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲ ਰਹੇ ਹਨ। ਐਨ ਆਰ ਆਈ ਕਲੈਕਸ਼ਨ ਵਾਲਿਆਂ ਨੇ ਇੱਕ ਵੱਡੀ ਸੇਲ ਲਗਾਈ ਹੈ, ਜਿਸ ਦੇ ਵਿੱਚ ਪੰਜ ਸੌ ਰੁਪਏ ਦਾ ਭੇਡੂ ਫਰ ਵਾਲਾ ਨਾਈਟ ਸੂਟ, ਗਰਮ ਪਜਾਮੇ, ਜੈਕਟ, ਹੁੱਡੀਆਂ ਅਤੇ ਹੋਰ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਗਰਮ ਕੱਪੜੇ ਮਿਲਦੇ ਹਨ। N R I collection, Batala road, Dhariwal. ਜਿਹੜਾ ਵੀਡੀਓ ਵੇਖ ਕੇ ਅਤੇ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਵੇਗਾ, ਉਸ ਨੂੰ ਖਾਸ ਰਿਆਇਤ ਵੀ ਕੀਤੀ ਜਾਵੇਗੀ।
ਕਲੈਕਸ਼ਨ ਆਪਣੇ ਗਾਹਕਾਂ ਲਈ ਲੈ ਕੇ ਆਇਆ ਵਾ ਪੰਜ ਸੌ ਚ ਹੁੱਡੀ, ਜਿਹੜੀ ਤੇਰਾਂ ਸੌ ਪਚਾਨਵੇਂ, ਚੌਦਾਂ ਸੌ, ਬਾਰਾਂ ਸੌ, ਜਿਹੜੀਆਂ ਵਧੀਆ ਵਧੀਆ ਬੋਰਡ ਦੀ ਗਾਰੰਟੀ ਵਿੱਚ ਹੁੰਦੀਆਂ। ਇਹ ਸਭ ਆਰਟੀਕਲ ਨਿਊ ਤੇ ਨਿਊ ਨੇ ਜੋ ਚੱਲ ਰਹੇ ਨੇ ਅੱਜ ਕੱਲ। ਆਹ ਦੇਖੋ। ਹਾਂਜੀ, ਪੰਜ ਸੌ।
ਪੰਜ ਸੌ ਰੁਪਏ ਦੀ ਇੱਕ?
ਹਾਂਜੀ।
ਤੇ ਬਾਹਰ ਤਾਂ ਬੜੀ ਮਹਿੰਗੀ ਮਿਲਦੀ, ਬਾਰਾਂ ਬਾਰਾਂ ਸੌ ਦੀ ਆ ਰਹੀ।
ਹਾਂਜੀ, ਇਸੇ ਕਾਰਨ ਦੇ ਐਨ ਆਰ ਆਈ ਕਲੈਕਸ਼ਨ ਤੇ ਆਓ ਤੇ ਤੁਹਾਨੂੰ ਸਸਤੇ ਤੋਂ ਸਸਤੀ ਚੀਜ਼ ਮਿਲੂਗੀ।
ਇਸ ਤੋਂ ਇਲਾਵਾ ਹੋਰ ਕੀ ਹੈ?
ਆਹ ਵੇਖੋ, ਜਿਹੜੇ ਟ੍ਰੈਂਡੇਬਲ ਹਾਫ ਜਿੱਪਰ ਆ।
ਇਹ ਆਪ ਜਿੱਪ ਲੱਗੀ ਉੱਪਰ?
ਹਾਂਜੀ, ਜਿਹੜੇ ਹਾਫ ਜਿੱਪਰ ਟ੍ਰੈਂਡੇਬਲ ਚੱਲਣ ਦੇ ਅੱਜ ਕੱਲ, ਆਪਾਂ ਤਾਂ ਖੁਦ ਲਈਆਂ ਨੇ। ਇਸ ਤੋਂ ਇਲਾਵਾ ਪਜਾਮੇ ਨੇ, ਵਿੰਡ ਸ਼ੀਟਰਾਂ ਨੇ। ਆਹ ਦੇਖੋ ਵਿੰਡ ਸ਼ੀਟਰ, ਇਹ ਚੌਦਾਂ ਚੌਦਾਂ ਸੌ ਦੇ ਬਾਹਰ ਆ।
ਇਹ ਕਿੰਨੇ ਦੀ?
ਇਹ ਚੌਦਾਂ ਚੌਦਾਂ ਸੌ ਦੇ ਬਾਹਰ ਵਾ ਵੈਸੇ, ਦੋ ਹਜ਼ਾਰ ਆ, ਵੇਖ ਲਓ ਲਿਖੇ ਦਾ ਵੀ ਉੱਤੇ। ਮਾਰਕੀਟ ਪ੍ਰਾਈਸ ਦੋ ਹਜ਼ਾਰ ਆ, ਪੰਜ ਸੌ ਚ ਮਿਲੂਗੀ ਆ ਵੀ। ਆ ਵੀ ਪੰਜ ਸੌ। ਆਹ ਵੇਖੋ ਹੁੱਡ ਵੀ, ਆ ਵੀ ਪੰਜ ਸੌ। ਪਜਾਮੇ ਸੱਤ ਸੌ ਦੇ ਦੋ।
ਪਜਾਮੇ ਕਿੰਨੇ ਦੋ?
ਸੱਤ ਸੌ ਦੇ ਦੋ।
ਪਜਾਮੇ ਦੇ ਬਾਹਰ ਅੱਠ ਸੌ ਰੁਪਏ ਇੱਕ ਮਿਲਦਾ ਪਿਆ।
ਹਾਂਜੀ ਹਾਂਜੀ ਗਰਮ ਪਜਾਮੇ ਸੱਤ ਸੌ ਦੇ ਦੋ। ਪਰ ਵੀ
ਅੰਦਰ ਅੰਦਰ ਭੇਡੂ ਫਰ ਲੱਗੀ ਆ।
ਹਾਂਜੀ।
ਮਗਰ ਇਹ ਪਾ ਲਓ, ਠੰਡ ਨਹੀਂ ਲੱਗ ਸਕਦੀ।
ਨਾ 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 ਨਾ, ਠੰਡ ਦੀ ਤੇ ਹੈ ਹੀ ਨਹੀਂ ਨਾ।
ਇਹ ਆਉਣਾ ਕਿੱਥੇ ਪਏਗਾ ਜੀ?
N R I collection Batala road ਤੇ ਪੈਂਦੀ ਹੈ।
ਅੱਛਾ, ਉਹ ਕੀ ਆ?
ਹੋਰ ਆਪਣੇ ਕੋਲ ਬੱਚਿਆਂ ਦੀ ਕਲੈਕਸ਼ਨ।
ਅੱਛਾ, ਬੱਚਿਆਂ ਦੇ ਕੱਪੜੇ ਵੀ ਹੈਗੇ?
ਹਾਂਜੀ, ਆਹ ਦੇਖੋ ਬੱਚਿਆਂ ਦੇ ਦੋ ਸੌ, ਦੋ ਸੌ, ਦੋ ਸੌ, ਦੋ ਸੌ, ਢਾਈ ਢਾਈ ਸੌ।
ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜੈਕਟਾਂ ਨੇ, ਪੰਜ ਪੰਜ ਸੌ ਜੈਕਟਾਂ ਵੀ।
ਉਹ ਬਾਹਰ ਅੱਗੇ ਦਿਖਾਓ ਨਾ, ਆਪਣੇ ਲੱਗਾ ਕਿ ਕਿੱਦਾਂ ਦੀ ਜੈਕਟ ਹੈ, ਅੰਦਰ ਦਿਖਾਓ। ਅੰਦਰ ਬਾਹਰ ਲੱਗੀ ਇਹਦੇ। ਇਹ ਕਿੰਨੇ ਜੈਕਟ ਜੀ?
ਪੰਜ ਸੌ। ਵਿੰਡ ਸ਼ੀਟਰਾਂ, ਜੈਕਟਾਂ, ਆਹ ਦੇਖੋ।
ਇਹ ਟਰੈਕ ਸੂਟ ਸੱਤ ਸੌ ਦਾ।
ਇਹ ਪੂਰਾ ਟਰੈਕ ਸੂਟ ਵੀ ਹੈਗਾ ਇਹ?
ਹਾਂਜੀ।
ਖੋਲ ਕੇ ਦਿਖਾਓ ਅੰਦਰ ਇਹਦੇ ਫਰ ਲੱਗੀ ਭਲਾ।
ਇਹਦੇ ਵੀ ਅੰਦਰ ਫਰ।
ਇਹਦੇ ਅੰਦਰ ਹੀ ਫਰ ਲੱਗੀ ਹੈ, ਟਰੈਕ ਸੂਟ ਤੇ ਫਰ ਲੱਗੀ।
ਹਾਂਜੀ। ਇਹ ਦੇਖੋ, ਜਿਹੜੇ ਬਾਹਰ ਬਾਰਾਂ ਬਾਰਾਂ ਸੌ ਦੇ ਮਿਲਦੇ ਤੁਹਾਨੂੰ।
ਤੇ ਤੁਹਾਡੇ ਕੋਲ ਕਿੰਨਾ ਮਿਲਦਾ ਪਿਆ?
ਸੱਤ ਸੌ ਦਾ। ਹੋਰ ਆਪਣੇ ਕੋਲ ਕਾਫੀ ਕਲੈਕਸ਼ਨ ਆ, ਬੱਚਿਆਂ ਦੀ ਕਲੈਕਸ਼ਨ ਸਾਰੀ A ਤੋਂ Z ਹੈ ਵਾ।
ਇਹ ਦਿਖਾਓ, ਇਹ ਕੀ ਹੈ?
ਇਹ ਜੈਕਟ ਆ।
ਇਹ ਵੀ ਦਿਖਾਓ, ਬੱਚੇ ਦੀ ਕਿ ਵੱਡੀ ਹੈ ਵੀ?
ਵੱਡੀ ਵੱਡੀ ਵੱਡੀ।
ਇਹ ਸਿੰਗਲ ਹੈ, ਡਬਲ, ਦੋਨਾਂ ਪਾਸੇ ਪੈ ਜਾਂਦੇ?
ਹਾਂਜੀ, ਰਿਵਰਸੀਬਲ ਹੀ ਹੈ।
ਇਹ ਵੈਸੇ ਦੋਨੋਂ ਪਾਸੇ ਪਏ
ਹਾਂਜੀ, ਜਿੱਪਾਂ ਲੱਗੀਆਂ ਦੇਖੋ, ਵਧੀਆ ਬ੍ਰਾਂਡਡ ਜਿੱਪਾਂ, ਸੇਮ ਉਹੀ ਕੰਪਨੀ ਦੀਆਂ ਜਿੱਪਾਂ ਜਿਹੜੀ ਬ੍ਰਾਂਡ ਦੀ ਹੈ।
ਉਹ ਦਿਖਾਓ, ਉਹ ਬੈਕ ਸਾਈਡ ਤੇ ਕੀ ਹੈਗਾ ਇਹ?
ਬੈਕ ਸਾਈਡ ਤੇ ਲੇਡੀਜ਼।
ਅੱਛਾ, ਲੇਡੀਜ਼ ਵੀ ਆ ਗਿਆ।
ਹਾਂਜੀ, ਲੇਡੀਜ਼ ਜੈਂਟਸ ਸਭ ਹੈ ਵਾ, ਬੱਚੇ ਤੱਕ ਦਾ ਸਟਾਕ ਹੈ ਵਾ।
ਦਿਖਾਓਗੇ ਇੱਕ ਦੋ ਖੋਲ ਕੇ ਦਿਖਾਓ ਭਲਾ।
ਲੇਡੀਜ਼ ਜਿਹੜੇ ਤੁਹਾਨੂੰ ਬਾਹਰੋਂ ਵੱਡੇ ਤੋਂ ਵੱਡੇ ਸਾਈਜ਼ ਨਹੀਂ ਮਿਲਣੇ, ਉਹ ਵੀ ਸਾਡੇ ਕੋਲ ਅਵੇਲੇਬਲ ਮਿਲਣਗੇ, ਦੇਖੋ।
ਮਤਲਬ ਸਾਈਜ਼ ਸਾਰੇ ਮਿਲ ਜਾਣਗੇ?
ਸਾਈਜ਼ ਸਾਰੇ ਲੇਡੀਜ਼ ਵੀ gents ਵੀ।
X L, double X L, triple X L, ਜੋ ਮਰਜ਼ੀ ਦਾ ਹੈ।
ਹਾਂਜੀ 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 ਜਲਦੀ ਤੋਂ ਜਲਦੀ ਆਓ ਤੇ ਡੀਲ ਦਾ ਫਾਇਦਾ ਉਠਾਓ।
ਇਹ ਸੇਲ ਲਾਈ ਦੀ ਅਸੀਂ?
ਸੇਲ, ਹਾਂਜੀ, ਸੇਲ ਸੇਲ। ਇਹ ਸਾਹਮਣੇ ਦੁਕਾਨ ਆ ਆਪਣੀ ਐਨ ਆਰ I ਕਲੈਕਸ਼ਨ.
ਸਾਹਮਣੇ ਦੁਕਾਨ ਆ ਤੇ ਕਿੰਨੀ ਦੇਰ ਤੱਕ ਹੈ?
ਜਦੋਂ ਤੱਕ ਚੱਲੀ ਗਈ ਕ੍ਰਿਸਮਸ ਸੇਲ ਆ।